ਉੱਤਰ ਭਾਰਤ ਦੇ ਵਿੱਚ ਮੌਨਸੂਨ ਗਤੀਵਿਧੀਆਂ ਪਰ ਇੱਕ ਤੇਜ਼ੀ ਦੇ ਨਾਲ ਜਿਹੜੀ ਰਫ਼ਤਾਰ ਫੜ ਲਈ ਹੈ। ਮੌਸਮ ਵਿਭਾਗ ਨੇ ਤਾਜ਼ਾ ਰਿਪੋਰਟ ਦੇ ਮੌਸਮ ਚੰਡੀਗੜ੍ਹ ਦੇ ਵਿੱਚ ਸਾਫ਼ ਰਹਿਣ ਦੀ ਸੰਭਾਵਨਾ ਦੱਸੀ ਹੈ, ਪਰ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਬੀਤੇ ਕੁਝ ਦਿਨ ਰੁਕ-ਰੁਕ ਕੇ ਬਾਰਿਸ਼ ਦੇ ਕਾਰਨ ਤਾਪਮਾਨ ਦੇ ਵਿੱਚ ਜਿਹੜੀ ਥੋੜੀ ਬਹੁਤ ਗਿਰਾਵਟ ਦਰਜ ਕੀਤੀ ਗਈ ਹੈ ਤੇ ਮੌਸਮ ਸੁਹਾਵਣਾ ਵੀ ਬਣ ਗਿਆ, ਪਰ ਬਾਰਿਸ਼ ਤੋਂ ਬਾਅਦ ਦੇ ਰਾਹਤ ਦੇ ਨਾਲ ਨਾਲ ਪਰੇਸ਼ਾਨੀਆਂ ਵੀ ਵੱਧ ਗਈਆਂ ਨੇ। ਕਈ ਕੰਪਨੀ ਤੇ ਜਲ ਭਰਾਵ ਦੇ ਟ੍ਰੈਫਿਕ ਜਾਮ ਕਥਨ ਦੇ ਨਾਲ ਲੋਕਾਂ ਦੀ ਆਵਾਜਾਈ ਜਿਹੜੀ ਉਹ ਠੱਪ ਹੋ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸੇ ਦੌਰਾਨ ਸਿਹਤ ਵਿਭਾਗ ਨੇ ਨਾਗਰਿਕਾਂ ਦੇ ਨੂੰ ਦੱਸਿਆ ਹੈ ਕਿ ਵਿਭਾਗ ਦੀ ਤਰਫ ਤੋਂ ਐਡਵਾਈਜ਼ਰੀ ਵੀ ਜਿਹੜੀ ਜਾਰੀ ਕੀਤੀ ਗਈ ਹੈ। ਉੱਥੇ ਕਿਹਾ ਗਿਆ ਹੈ ਕਿ ਲਗਾਤਾਰ ਆਪਦੀ ਸਿਹਤ ਦਾ ਧਿਆਨ ਰੱਖਣ ਲਈ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਇਸ ਦੇ ਨਾਲ ਡਾਇਰੀਆ, ਟਾਈਫਾਇਡ ਹੋਣ ਦੇ ਜਿਹੜਾ ਖਦਸ਼ਾ ਹੈ ਜ਼ਿਆਦਾ ਹੋਵੇਗਾ। ਇਸ ਨੂੰ ਲੈ ਕੇ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ ਲਈ ਵੀ ਲਗਾਤਾਰ ਜਿਹੜੇ ਜਾਰੀ ਕੀਤੀ ਗਏ ਨੇ ਅਲਰਟ। ਤੇ ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਵੀ ਫਿਲਹਾਲ ਦੱਸ ਦਈਏ ਕਿ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ ਬਾਰਿਸ਼ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ, ਪਰ ਉੱਥੇ ਹੀ ਸਿਹਤ ਵਿਭਾਗ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਹਤਿਆਤ ਵਰਤਣ ਦੇ ਲਈ ਸਮੇਂ-ਸਮੇਂ ਤੇ ਜਿਹੜਾ ਇਲਾਜ ਕਰਵਾਉਣਾ ਜ਼ਰੂਰੀ ਹੈ। ਸਾਡੇ ਨਾਲ ਗਗਨਦੀਪ ਸਿੰਘ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਕੀ ਕੁਝ ਜਾਣਕਾਰੀ ਹੈ ਮੌਸਮ ਵਿਭਾਗ ਨੂੰ ਲੈ ਕੇ?
ਜੀ ਬਿਲਕੁਲ ਮੈਡਮ, ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਦਾ ਜੋ ਮਾਹੌਲ ਜਿਹੜਾ ਆ ਉਹ ਕਾਫੀ ਠੰਡਾ ਆ, ਜ਼ਿਆਦਾ ਗਰਮੀ ਦੇਖਣ ਨੂੰ ਨਹੀਂ ਮਿਲਦੀ ਹੈ ਕਿਉਂਕਿ ਮੌਸਮ ਜਿਹੜਾ ਆ ਉਹ ਕਾਫੀ ਮਿਹਰਬਾਨ ਲੱਗ ਰਿਹਾ। ਪਰ ਜਿੱਥੇ ਮੌਸਮ ਮਿਹਰਬਾਨ ਹੈ ਤਾਂ ਉੱਥੇ ਹੀ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੰਮਕਾਰ ਤੇ ਨਿਕਲਣਾ ਹੁੰਦਾ ਹੈ ਤਾਂ ਜੇਕਰ ਬਾਰਿਸ਼ ਆਉਂਦੀ ਹੈ, ਜਿਹੜੇ ਆਪਣੇ ਦੋ ਪਹੀਆ ਵਾਹਨ ਤੇ ਜਾਂ ਫਿਰ ਬੱਸ ਦੇ ਰਾਹੀਂ ਜਾਂ ਫਿਰ ਆਟੋ ਦੇ ਰਾਹੀਂ ਜਿਹੜੇ ਨੇ ਉਹ ਆਪਣੇ ਕੰਮਾਂ ਕਾਰਾਂ ਤੇ ਪਹੁੰਚਦੇ ਨੇ, ਉਹਨਾਂ ਵਾਸਤੇ ਤਾਂ ਜਿਹੜੀ ਹੈ ਮੁਸ਼ਕਿਲ ਪੈਦਾ ਹੋ ਰਹੀ ਹੈ, ਪਰੇਸ਼ਾਨੀ ਪੈਦਾ ਹੋ ਰਹੀ ਹੈ। ਤਾਂ ਜੇਕਰ ਅਸੀਂ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਜਿਹੜਾ ਕਿ ਉਹ ਕੱਲ੍ਹ ਤੱਕ ਦਾ ਜਿਹੜਾ ਅਲਰਟ ਦੱਸਿਆ ਗਿਆ ਸੀ ਤਾਂ ਅੱਜ ਕੋਈ ਇੱਦਾਂ ਦਾ ਕੋਈ ਅਲਰਟ ਨਹੀਂ ਦੱਸਿਆ। ਤਾਂ ਹੁਣ ਜੇਕਰ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ 4-5 ਦਿਨਾਂ ਦੇ ਵਿੱਚ ਕੋਈ ਜ਼ਿਆਦਾ ਮੀਂਹ ਦੀ ਸੰਭਾਵਨਾ ਨਹੀਂ ਜਤਾਈ ਜਾ ਰਹੀ, ਪਰ ਹਾਂ ਹਲਕੀ ਫੁਲਕੀ ਕਿਤੇ ਨਾ ਕਿਤੇ ਡਰਿਜ਼ਲਿੰਗ ਯਾਨੀ ਬੂੰਦਾਬਾਂਦੀ ਜਿਹੜੀ ਆ ਉਹ ਲਗਾਤਾਰ ਉਹ ਹੋ ਸਕਦੀ ਹੈ। ਤਾਂ ਤੁਹਾਨੂੰ ਯਾਦ ਹੋਣਾ ਕਿ ਲੋਕਾਂ ਦੇ ਵਿੱਚ ਇੱਕ ਗੱਲ ਤੋਂ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਜਿਸ ਤਰ੍ਹਾਂ ਕਿ 2 ਸਾਲ ਪਹਿਲਾਂ ਆਏ ਹੜ੍ਹਾਂ ਦੇ ਕਾਰਨ ਲੋਕਾਂ ਨੂੰ ਉਹ ਮੰਜ਼ਰ ਹਲੇ ਤੱਕ ਨਹੀਂ ਭੁੱਲਿਆ, ਕਿਉਂਕਿ ਲੋਕ ਜਿਹੜੇ ਨੇ ਉਹ ਹੜ੍ਹਾਂ ਦੇ ਕਰਕੇ ਵੀ ਜਿਹੜੇ ਨੇ ਉਹ ਕਾਫੀ ਸਹਿਮੇ ਹੋਏ ਹੋਏ ਨੇ। ਜੇਕਰ ਨਦੀਆਂ ਨਾਲਿਆਂ ਦਾ ਉਫਾਨ ਆਉਂਦਾ ਜਾਂ ਨਦੀਆਂ ਨਾਲੇ ਭਰਦੇ ਨੇ ਤਾਂ ਲੋਕਾਂ ਨੂੰ ਇਹ ਚਿੰਤਾ ਰਹਿੰਦੀ ਹੈ ਕਿ ਇਹ ਪਾਣੀ ਜਿਹੜਾ ਹੈ ਲਗਾਤਾਰ ਸਾਡੇ ਘਰਾਂ ਦੇ ਵਿੱਚ ਵੜ ਕੇ ਨੁਕਸਾਨ ਕਰੇਗਾ।
ਗਗਨ, ਇਸ ਦਾ ਅਸਰ ਬਠਿੰਡਾ ਸ਼ਹਿਰ 'ਚ ਵੀ ਦੇਖਣ ਨੂੰ ਮਿਲਿਆ ਹੈ, ਜਿੱਥੇ ਪਾਣੀ ਬਹੁਤ ਜ਼ਿਆਦਾ ਭਰ ਗਿਆ, ਜਿਸ ਨੂੰ ਵੇਖਦੇ ਹੋਏ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਭਰਨ ਦੇ ਕਾਰਨ ਕਈ ਜਿਹੜੀਆਂ ਮੁਸੀਬਤਾਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਲੋਕਾਂ ਨੂੰ ਝੇਲਣੀਆਂ ਪੈਂਦੀਆਂ ਨੇ ਜਦੋਂ ਉਹਨਾਂ ਨੂੰ ਡਾਇਰੀਆ ਜਾਂ ਇੱਦਾਂ ਦੇ ਖਤਰੇ ਜਿਹੜੇ ਸਾਹਮਣੇ ਆ ਜਾਂਦੇ ਨੇ। ਤੇ ਉੱਥੇ ਹੀ ਜੇ ਪੰਜਾਬ ਤੋਂ ਇਲਾਵਾ ਹੋਰ ਰਾਜਾਂ ਦੀ ਵੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਭਾਰੀ ਮੌਨਸੂਨ ਦੇ ਕਾਰਨ ਵੀ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਬਿਲਕੁਲ ਮੈਡਮ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਪੰਜਾਬ ਦੇ ਵਿੱਚ ਇਹ ਅਲਰਟ ਜਾਰੀ ਕੀਤਾ ਗਿਆ, ਤੇ ਜੇ ਅਸੀਂ ਆਪਣੇ ਗੁਆਂਢੀ ਸੂਬੇ ਦੀ ਗੱਲ ਕਰੀਏ ਹਿਮਾਚਲ ਦੇ ਵਿੱਚ, ਤਾਂ ਹਿਮਾਚਲ ਦੇ ਵਿੱਚ ਤਾਂ ਤੁਸੀਂ ਰੋਜ਼ ਜਿਹੜੀਆਂ ਖਬਰਾਂ ਸੁਣਦੇ ਹੋ ਕਿ ਕਿਸੇ ਲੈਂਡਸਲਾਈਡ ਹੋ ਰਹੀ ਹੈ ਕਿਤੇ ਨਾ ਕਿਤੇ ਕਈ ਕਾਰਨਾਂ ਦੇ ਕਰਕੇ। ਉੱਥੇ ਲੋਕਾਂ ਨੂੰ ਤਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਜਿਹੜੇ ਨੈਸ਼ਨਲ ਹਾਈਵੇ ਨੇ, ਅੰਤਰਰਾਸ਼ਟਰੀ ਮਾਰਗ ਹੈਗੇ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਆ ਉਹ ਮਲਬਾ ਜਿਹੜਾ ਨਿਕਲ ਜਾਂਦਾ, ਤਾਂ ਕਈ ਘੰਟਿਆਂ ਦਾ ਜਾਮ ਜਿਹੜਾ ਆ, ਕਈ ਕਈ ਦਿਨਾਂ ਦਾ ਜਾਮ ਜਿਹੜਾ ਉੱਥੇ ਲੱਗ ਜਾਂਦਾ। ਜਿੱਥੇ ਇਸ ਮੀਂਹ ਦੇ ਨਾਲ ਲਗਾਤਾਰ ਜਿਹੜਾ ਕਿ ਲੋਕਾਂ ਦੇ ਲਈ ਰਾਹਤ ਆਉਂਦੀ ਹੈ, ਯਾਨੀ ਕਿ ਗਰਮੀ ਘਟਦੀ ਹੈ, ਕਿਉਂਕਿ ਮੌਸਮ ਵਿਭਾਗ ਨੇ ਜਿਹੜਾ ਕਿ ਜੂਨ ਮਹੀਨੇ ਦੀ ਗਰਮੀ ਦੇਖਦੇ ਹੋਏ ਇਹ ਅਲਰਟ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 45 ਡਿਗਰੀ ਸੈਲਸੀਅਸ ਤੋਂ ਲੈ ਕੇ 50-55 ਤੱਕ ਜਿਹੜਾ ਆ ਇਹ ਤਾਪਮਾਨ ਪਹੁੰਚੇਗਾ। ਪਰ ਉੱਥੇ ਹੀ ਜਿਸ ਤਰ੍ਹਾਂ ਹੀ ਮੀਂਹ ਪੈ ਰਹੇ ਨੇ ਤਾਂ ਮੌਸਮ ਦੇ ਵਿੱਚ ਜਿਹੜੀ ਆ ਲਗਾਤਾਰ ਗਿਰਾਵਟ ਦੇਖੀ ਜਾ ਰਹੀ ਹੈ, ਤਾਂ ਉਸੇ ਤਰ੍ਹਾਂ ਹੁਣ ਜਿਹੜਾ ਆ ਇਹ ਪਰੇਸ਼ਾਨੀ ਦਾ ਕਾਰਨ ਵੀ ਬਣਦਾ ਜਾ ਰਿਹਾ।
ਜੀ ਗਗਨ, ਤੁਸੀਂ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਹੈ, ਮੰਡੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਜਾਂ ਆਸ-ਪਾਸ ਦੇ ਕੁੱਲੂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਬਾੜ੍ਹ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਰੈਸਕਿਊ ਟੀਮ ਉੱਥੇ ਮੌਜੂਦ ਸੀਗੀ, ਇੰਨੇ ਲੋਕ ਫਸੇ ਸੀਗੇ ਉੱਥੇ, ਕੁਝ ਲੋਕਾਂ ਦੀ ਜਿਹੜੀ ਜਾਨ ਵੀ ਚਲੀ ਗਈ ਨੇ, ਕੁਝ ਲੋਕਾਂ ਦਾ ਰੈਸਕਿਊ ਆਪਰੇਸ਼ਨ ਅਜੇ ਵੀ ਚੱਲ ਰਿਹਾ ਹੈ ਤੇ ਜਿਹੜੀ ਉੱਥੇ ਰੈਸਕਿਊ ਆਪਰੇਸ਼ਨ ਦੀ ਟੀਮ ਮੌਜੂਦ ਹੈ ਉਹਨਾਂ ਨੂੰ ਵੀ ਜਿਹੜਾ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਸ ਨੂੰ ਲੈ ਕੇ ਜੇ ਪਤਾ ਹੈ ਕਿ ਅਜਿਹੀ ਘਟਨਾ ਜਿਹੜੀ ਹਰ ਸਾਲ ਦੇ ਵਿੱਚ ਵਾਪਰਦੀ ਹੈ, ਪਰ ਫਿਰ ਵੀ ਇਸ ਦੇ ਉੱਪਰ ਚੰਗੇ ਤਰੀਕੇ ਦੇ ਨਾਲ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ?
ਜੀ ਮੈਡਮ, ਜਿਸ ਤਰ੍ਹਾਂ ਕਿ ਪਹਾੜਾਂ ਦਾ ਸੁਭਾਅ ਹੁੰਦਾ ਹੈ, ਕਿਉਂਕਿ ਮਿੱਟੀ ਜਿਹੜੀ ਹੁੰਦੀ ਹੈ ਉਹ ਫਿਸਲਦੀ ਰਹਿੰਦੀ ਹੈ, ਤਾਂ ਇਸੇ ਕਰਕੇ ਜਿਸ ਤਰ੍ਹਾਂ ਕਿ ਕੌਮੀ ਰਾਜ ਮਾਰਗਾਂ ਨੂੰ ਕਿਸੇ ਦੂਸਰੇ ਸੂਬੇ ਦੇ ਨਾਲ ਜੋੜਨਾ ਹੋਵੇ ਤਾਂ ਉੱਥੇ ਜਿਹੜਾ ਆ ਉਹ ਸੜਕਾਂ ਬਣਾਉਣੀਆਂ ਜ਼ਰੂਰੀ ਹੁੰਦੀਆਂ ਨੇ। ਤਾਂ ਇਸੇ ਤਰ੍ਹਾਂ ਜਿਹੜਾ ਆ ਹਿਮਾਚਲੀ ਇਲਾਕਾ, ਹਿਮਾਚਲ ਦਾ ਇਲਾਕਾ ਜ਼ਿਆਦਾਤਰ ਉੱਥੇ ਪਹਾੜੀਆਂ ਨੇ। ਜੇ ਪ੍ਰਕਾਰ ਪਹਾੜੀਆਂ ਨੂੰ ਕੱਟ ਕੇ ਉਸਦੇ ਵਿੱਚੋਂ ਦੀ ਰਸਤੇ ਬਣਾਏ ਜਾਣਗੇ, ਨੈਸ਼ਨਲ ਹਾਈਵੇ ਬਣਾਏ ਜਾਣਗੇ, ਤਾਂ ਕਿਤੇ ਨਾ ਕਿਤੇ ਪਹਾੜਾਂ ਨੂੰ ਨੁਕਸਾਨ ਉਹ ਹੋਏਗਾ ਹੀ ਹੋਏਗਾ। ਤਾਂ ਜਿਹੜੇ ਕਿ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਇਹ ਉਹਨਾਂ ਦਾ ਜਾਇਜ਼ਾ ਲੈਣ ਪਹੁੰਚੇ ਸੀ, ਉਹਨਾਂ ਨੇ ਇਹ ਦੱਸਿਆ ਸੀਗਾ ਕਿ ਜਿਹੜਾ ਸੁਭਾਅ ਪਹਾੜਾਂ ਦਾ ਜਿਹੜਾ ਇਹ ਸੁਭਾਅ ਹੁੰਦਾ ਆ, ਲੈਂਡਸਲਾਈਡ ਹੋਣਾ ਜਿਹੜਾ ਕਿ ਉਹ ਇਹ ਇੱਕ ਕੁਦਰਤੀ ਇਫੈਕਟ ਹੈਗਾ ਆ, ਪਰ ਜਿਹੜੇ ਕੌਮੀ ਰਾਜ ਮਾਰਗ ਬਣਦੇ ਨੇ ਜਾਂ ਸੜਕਾਂ ਬਣਦੀਆਂ ਨੇ ਉਹਨਾਂ ਦੀ ਕਟਿੰਗ ਸਹੀ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਤਾਂ ਇਸ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਸੀ ਕਿ ਜੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ ਵੀ ਕਿ ਪਹਾੜਾਂ ਦੀ ਕਟਾਈ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਉਹ ਕੱਟਿਆ ਜਾਵੇ ਤਾਂ ਜੋ ਲੈਂਡ ਸਲਾਈਡਿੰਗ ਦੇ ਜਿਹੜੇ ਖਤਰੇ ਨੇ ਉਹ ਘਟਣ। ਹਾਂ, ਜੇਕਰ ਅਸੀਂ ਕਹੀਏ ਕਿ ਕੁਦਰਤ ਦੇ ਤਰੀਕੇ ਦੇ ਨਾਲ ਹੈ ਜਾਂ ਫਿਰ ਇਸ ਮੌਨਸੂਨ ਦੇ ਨਾਲ ਹੈ, ਤਾਂ ਫਿਰ ਉਹ ਤਾਂ ਫਿਰ ਕੋਈ ਵੀ ਇਸ ਹਾਦਸੇ ਨੂੰ ਨਹੀਂ ਟਾਲ ਸਕਦਾ, ਕਿਉਂਕਿ ਪਹਾੜਾਂ ਦੀ ਮਿੱਟੀ ਖਿਸਕਣੀ ਫਿਰ ਮੀਂਹ ਦੇ ਨਾਲ ਜਿਹੜੀ ਆ ਉਹ ਲਾਜ਼ਮੀ ਹੋ ਜਾਂਦੀ ਹੈ।
ਜੀ ਜੀ ਗਗਨ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।